ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mr and Mrs Dhaliwal blog ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। I hope ਕਿ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਆਪਾਂ ਕੱਟਾਂਗੇ ਸਿੰਪਲ ਬਾਜ਼ੂਆਂ ਦੀ ਕਟਿੰਗ। ਕਟਿੰਗ ਕਿੱਦਾਂ ਹੁੰਦੀ ਹੈ, ਬਾਜ਼ੂਆਂ ਦੇ ਵਿੱਚ ਕਿਵੇਂ ਕਾਟ ਪਊਗੀ, ਇਹ ਆਪਣੀਆਂ ਸਿੰਪਲ ਬਾਜ਼ੂਆਂ ਨੇ। ਬਣੇ ਰਹੋ ਮੇਰੇ ਨਾਲ ਐਂਡ ਤੱਕ, ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਚਲੋ ਸਟਾਰਟ ਕਰਦੇ ਹਾਂ ਜੀ। ਹੁਣ ਆਪਾਂ ਨੇ ਕੱਪੜਾ ਲੈ ਲਿਆ ਹੋਇਆ 40 ਇੰਚ, ਜੋ ਕਿ ਆਪਾਂ ਨੇ ਫੋਲਡ ਕਰਕੇ ਆਪਣਾ ਦੋਨੋਂ ਤਰਫ 20-20 ਇੰਚ ਰਹਿ ਗਿਆ। ਦੇਖ ਸਕਦੇ ਹੋ ਤੁਸੀਂ, 20 ਇੰਚ ਇਧਰੋਂ ਰਹਿ ਗਿਆ, 20 ਇੰਚ ਇਧਰੋਂ ਰਹਿ ਗਿਆ। ਆਹ ਵਾਲੀ ਸਾਈਡ ਓਪਨ ਵਾਲੀ ਹੈ ਤੇ ਆਹ ਵਾਲੀ ਸਾਈਡ ਬੰਦ ਵਾਲੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਆਹ ਵਾਲੀ ਸਾਈਡ ਓਪਨ ਹੈ ਤੇ ਆਹ ਵਾਲੀ ਸਾਈਡ ਬੰਦ ਹੈ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਜੀ, ਤਾਂ ਕਿ ਜੋ ਕਿ ਆਪਾਂ ਕਾਟ ਇਹਦੇ ਵਿੱਚ ਪਾਉਣੀ ਹੈ, ਉਹ ਕਾਟ ਦੇ ਵਿੱਚ ਕੱਟਣ ਲੱਗੇ ਕੋਈ ਵੀ ਦਿੱਕਤ ਨਾ ਆਵੇ। ਤੁਸੀਂ ਦੇਖ ਸਕਦੇ ਹੋ, ਇਹਨੂੰ ਆਪਾਂ ਨੇ ਪ੍ਰੈਸ ਕਰ ਲਿਆ ਹੋਇਆ ਸੀ ਪਹਿਲਾਂ ਹੀ। ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਆਹ ਕੱਪੜਾ ਜੋ ਹੈ ਬੰਦ ਵਾਲੀ ਸਾਈਡ, ਜਿਹੜੀ ਓਪਨ ਵਾਲੀ ਸਾਈਡ ਆ, ਉਹਦੇ ਉੱਤੇ ਰੱਖ ਦੇਣਾ ਜੀ। ਕੱਪੜਾ ਆਪਾਂ ਨੇ ਪਹਿਲਾਂ ਮਾਪ ਲਿਆ ਹੋਇਆ ਸੀ ਆਪਾਂ ਨੂੰ ਕਿੰਨੀ ਬਾਂਹ ਚਾਹੀਦੀ ਹੈ। ਜਿੰਨੀ ਤੁਹਾਨੂੰ ਬਾਂਹ ਚਾਹੀਦੀ ਹੈ, ਉਹ ਤੋਂ 2 ਇੰਚ ਵੱਧ ਕੇ ਤੁਸੀਂ ਕੱਪੜਾ ਲੈਣਾ ਆ। ਹਾਂਜੀ, ਜਿੰਨੀ ਤੁਹਾਨੂੰ ਬਾਂਹ ਚਾਹੀਦੀ ਹੈ, ਉਨੀ 2 ਇੰਚ ਵੱਧ ਕੇ ਤੁਸੀਂ ਕੱਪੜਾ ਲੈਣਾ ਹੈ। ਇਹ ਆਪਣੀ ਹੈਗੀ ਹੈ ਟੋਟਲ 10 ਇੰਚ ਬਾਂਹ, 10 ਇੰਚ ਬਾਂਹ ਹੈ ਆਪਣੀ। ਆਪਾਂ ਨੂੰ ਚਾਹੀਦੀ ਹੈ ਬਾਂਹ 750, ਆਪਾਂ 9 ਲਾ ਲਾਂਗੇ, ਕਿਉਂਕਿ ਜਿਹੜਾ ਐਕਸਟਰਾ ਕੱਪੜਾ ਆਪਣਾ ਨੀਚੇ ਫਾਲਤੂ, ਉਹਨੂੰ ਆਪਾਂ ਕੱਟ ਕਰ ਦਵਾਂਗੇ ਜੀ। ਤੁਸੀਂ ਦੇਖ ਸਕਦੇ ਹੋ, ਜਿਹੜਾ ਐਕਸਟਰਾ ਕੱਪੜਾ ਹੁੰਦਾ, ਚਾਹੇ ਤਾਂ ਤੁਸੀਂ ਉਹ ਕਾਟਾਂ ਦੇ ਵਿੱਚ ਵੀ ਕੱਢ ਸਕਦੇ ਹੋ, ਕਿਉਂਕਿ ਆਪਾਂ ਸਿੰਪਲ ਹੀ ਨੀਚੇ ਵਾਲੀ ਸਾਈਡ ਤੋਂ ਕੱਟ ਦਾਂਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਐਕਸਟਰਾ ਕੱਪੜਾ ਕੱਟ ਕਰ ਦਵਾਂਗੇ। ਤੁਸੀਂ ਚਾਹੋ ਤਾਂ ਬਾਜੂ ਨੂੰ 1.5 ਇੰਚ ਵੀ ਵਧਾ ਸਕਦੇ ਹੋ, ਚਾਹੇ ਤਾਂ ਬਾਜੂ ਨੂੰ 2 ਇੰਚ ਵੀ ਵਧਾ ਸਕਦੇ ਹੋ। ਇਹ ਤੁਹਾਡੀ ਆਪਣੀ ਚੁਆਇਸ ਆ, ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ ਜੀ। ਤੁਸੀਂ ਦੇਖ ਸਕਦੇ ਹੋ, ਓਪਨ ਵਾਲੀ ਸਾਈਡ, ਬੰਦ ਵਾਲੀ ਸਾਈਡ ਰੱਖਣੀ ਆ। ਸੋ ਜਿਹੜੀਆਂ ਦੋਨੋਂ ਸਾਈਡਾਂ ਨੇ ਆਪਣੀਆਂ, ਤੁਸੀਂ ਦੇਖ ਸਕਦੇ ਹੋ, ਇਹ ਵਾਲੀਆਂ ਆਪਾਂ ਉਧਰਲੀ ਸਾਈਡ ਰੱਖੀਆਂ ਹੋਈਆਂ ਨੇ। ਆਪਣੇ ਕਨੀ ਆਪਾਂ ਨੇ ਰੱਖਿਆ ਹੋਇਆ ਸਿਰਫ ਓਪਨ ਵਾਲੀ ਤੇ ਬੰਦ ਵਾਲੀ, ਆਪਾਂ ਨੂੰ ਦੋ ਸਾਈਡਾਂ ਚਾਹੀਦੀਆਂ ਹੁੰਦੀਆਂ ਨੇ ਜੀ। ਹਾਂਜੀ, ਤਾਂ ਫਿਰ ਆਪਾਂ ਨੂੰ ਬਾਂਹ ਚਾਹੀਦੀ ਹੈ ਆਪਣੀ 5.5, ਇੱਥੋਂ ਆਪਾਂ ਲਾ ਲਵਾਂਗੇ 7.5 ਇੰਚ, ਕਿਉਂਕਿ 2 ਇੰਚ ਆਪਾਂ ਵੱਧ ਲਾਵਾਂਗੇ। ਲੰਬੀ ਬਾਂਹ ਆਪਾਂ ਨੇ ਰੱਖੀ ਹੋਈ ਹੈ ਆਪਾਂ ਨੂੰ ਚਾਹੀਦੀ ਹੈ ਬਾਂਹ 7.5, ਆਪਾਂ ਨੇ ਲਾ ਲਈ ਹੋਈ ਹੈ, ਕਟਿੰਗ ਕਰ ਲਈ ਹੋਈ ਹੈ 9, ਕਿਉਂਕਿ 2 ਇੰਚ ਆਪਾਂ ਇੱਥੇ ਵਧਾ ਲਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੁਸੀਂ 1.5 ਇੰਚ ਵੀ ਵਧਾ ਸਕਦੇ ਹੋ, 2 ਇੰਚ ਵੀ ਵਧਾ ਸਕਦੇ ਹੋ। ਆਪਾਂ ਨੇ ਬਾਂਹ ਲੈ ਲਈ ਹੋਈ ਹੈ 7 ਤੇ ਆਪਾਂ ਨੂੰ ਚਾਹੀਦੀ ਹੈ ਬਾਂਹ 5.5 ਮੂਹਰੀ ਬਾਂਹ ਦੀ, ਠੀਕ ਹੈ ਜੀ। ਤਾਂ ਹਾਂਜੀ, ਕਈ ਲੋਕ ਕਨਫਿਊਜ਼ ਹੁੰਦੇ ਨੇ, ਜਿਹੜੀ ਆਪਾਂ ਮੇਨ ਪੁਆਇੰਟ ਇਹਦੇ ਵਿੱਚ ਦੱਸਣਾ ਚਾਹੁੰਦੇ ਆ। ਹਾਂਜੀ, ਆਪਾਂ ਨੇ ਜਿਹੜੀ ਓਪਨ ਵਾਲੀ ਸਾਈਡ ਲਈ ਹੋਈ ਆ, ਅੱਧੇ ਲੋਕ ਕੀ ਕਰਦੇ ਨੇ, 2.5 ਇੰਚ ਤੇ ਕਾਟ ਪਾ ਲੈਂਦੇ ਨੇ, ਪਰ ਆਪਾਂ ਨੇ ਇੱਦਾਂ ਨਹੀਂ ਕਰਨਾ। 2.5 ਇੰਚ ਤੇ ਕਾਟ ਨਹੀਂ ਪਾਉਣੀ, 2.5 ਇੰਚ ਤੇ ਕਾਟ ਨਹੀਂ ਪਾਉਣੀ। ਅੱਧੇ ਲੋਕ 2.5 ਤੇ ਪਾ ਲੈਂਦੇ ਨੇ, ਫਿਰ ਜਿਹੜਾ ਕਿ ਉਹਨਾਂ ਦਾ ਮੋਢਾ ਉਹ ਉੱਪਰ ਨੂੰ ਖਿੱਚਿਆ ਜਾਂਦਾ ਜੀ, ਉਹ ਸਹੀ ਨਹੀਂ ਰਹਿੰਦਾ। ਤਾਂ ਆਪਾਂ ਨੇ ਇਹਦੀ ਪ੍ਰੋਪਰ ਕਾਟ ਹੁੰਦੀ ਹੈ ਜਿਹੜੀ ਸਹੀ, ਜਿਹੜੀ ਕਿ ਅਸੀਂ ਪਾਉਂਦੇ ਹਾਂ, ਅਸੀਂ ਸਿੱਖੇ ਹਾਂ, ਜਿੱਦਾਂ ਕਿ ਅਸੀਂ 3 ਇੰਚ ਤੇ ਇਹਨੂੰ ਕਟਿੰਗ ਕਰਦੇ ਹਾਂ। ਅੱਧੇ ਲੋਕ 2.5 ਤੇ ਵੀ ਕਰ ਲੈਂਦੇ ਨੇ, ਪਰ ਮੈਨੂੰ ਤਾਂ ਉਹ ਤਰੀਕਾ ਸਹੀ ਨਹੀਂ ਲੱਗਦਾ ਜਿਹੜੇ 2.5 ਤੇ ਕਰਦੇ ਨੇ। 2.5 ਤੇ ਮੇਰੇ ਅਕੋਰਡਿੰਗ ਜੀ ਇਹ ਸਹੀ ਨਹੀਂ ਰਹਿੰਦਾ, ਤਾਂ ਇਹਨੂੰ 3 ਇੰਚ ਇੱਥੋਂ ਕਾਟ ਲੈ ਲੈਣੀ ਆ। ਕਾਟ ਲਈ ਹੋਈ ਤੇ ਇਹਦੇ ਨਾਲ ਡੈਪ ਕਰ ਦੇਣਾ, ਤੁਸੀਂ ਦੇਖ ਸਕਦੇ ਹੋ। ਜਿਹੜੀ ਆਪਾਂ ਨੇ ਮੂਹਰੀ ਲਈ ਹੋਈ ਆ ਉਹਦੇ ਨਾਲ ਨਿਸ਼ਾਨੀ ਮਿਲਾ ਲੈਣੀ ਆ। ਹਾਂਜੀ, ਤਾਂ ਆਪਣੀ ਬਾਜੂ ਹੈਗੀ ਹੈ ਟੋਟਲ ਇੱਥੋਂ ਆਪਾਂ ਨੇ 20 ਰੱਖਿਆ ਹੋਇਆ ਸੀਗਾ, ਟੋਟਲ ਆਪਣਾ ਫੋਲਡ ਕਰਕੇ ਰਹਿ ਗਿਆ 10, ਤਾਂ ਆਪਾਂ ਨੇ 5 ਤੇ ਨਿਸ਼ਾਨੀ ਲਾ ਲੈਣੀ ਆ। 1 ਇੰਚ ਵਧਾ ਕੇ ਰੱਖਣਾ ਹੁੰਦਾ ਜੀ, ਇਹਦੇ ਵਿੱਚ 6 ਕਰ ਲਿਆ ਆਪਾਂ ਨੇ। ਘਟਾ ਕੇ ਵੀ ਰੱਖ ਸਕਦੇ ਹੋ, ਵਧਾ ਕੇ ਵੀ ਰੱਖ ਸਕਦੇ ਹੋ, ਤੇ ਤੁਸੀਂ ਚਾਹੇ ਤਾਂ ਸਕੇਲ ਦੀ ਮਦਦ ਦੇ ਨਾਲ ਵੀ ਇਹ ਕੱਟ ਪਾ ਸਕਦੇ ਹੋ। ਤੇ ਆਪਾਂ ਇਹਨੂੰ ਟਿਕ ਮਾਰਕ ਕਰ ਦੇਣਾ। ਇਹ ਐਵੇਂ ਦੀ ਸ਼ੇਪ ਦੇਣੀ ਹੈ ਜੀ, ਇਹਨੂੰ ਐਦਾਂ ਦੀ ਸ਼ੇਪ ਦੇ ਦੇਣੀ ਆ ਤੁਸੀਂ, ਤੇ ਚੱਕਣੀ ਆ ਕੈਂਚੀ ਜੀ। ਹਾਂ, ਤਾਂ ਫਿਰ ਇਹ ਆਪਣੀ ਪ੍ਰੋਪਰ 3 ਇੰਚ ਵਧਾ ਕੇ ਰੱਖਿਆ ਹੋਇਆ ਆਪਾਂ। ਮੂਹਰੀ ਵਾਲੀ ਨਿਸ਼ਾਨੀ ਲਾ ਲਈ ਸੀ। ਮੂਹਰੀ ਚਾਹੀਦੀ ਆ ਆਪਾਂ ਨੂੰ ਬਾਂਹ ਦੀ 5.5 ਇੰਚ, ਆਪਾਂ ਨੇ ਲੈ ਲਿਆ ਹੋਇਆ 7, ਇੱਥੋਂ ਆਪਾਂ ਨੇ ਇੱਕ ਨਿਸ਼ਾਨੀ ਵਧਾ ਲਈ ਹੋਈ ਹੈ ਤੇ ਟੋਟਲ ਕਰ ਲਿਆ ਸੀ ਉਹਦਾ 10 ਦਾ ਅੱਧ ਕਰ ਲਿਆ ਹੋਇਆ, ਇੱਕ ਨਿਸ਼ਾਨੀ ਵਧਾ ਲਈ ਹੋਈ ਹੈ ਆਪਾਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਆਪਾਂ ਹੁਣ ਕੱਟ ਕਰ ਦਵਾਂਗੇ ਜੀ। ਹਾਂਜੀ, ਤਾਂ ਆਪਾਂ ਹੁਣ ਇਹਦੀ ਮੋਢੇ ਵਾਲੀ ਕਾਟ ਪਾਵਾਂਗੇ ਜੀ। ਪਹਿਲਾਂ ਆਪਾਂ ਮੂਹਰੀ ਵਾਲੀ ਨਿਸ਼ਾਨੀ ਲਾ ਲਾਂਗੇ, ਜਿੰਨਾ ਕਿ ਆਪਾਂ ਨੇ ਕੱਪੜਾ ਫੋਲਡ ਕਰਨਾ। ਆਪਾਂ ਨੂੰ ਬਾਂਹ ਚਾਹੀਦੀ ਹੈ ਆਪਣੀ 7.5, ਵੈਸੇ ਆਪਾਂ ਨੂੰ ਬਾਂਹ 7 ਚਾਹੀਦੀ ਹੈ ਜੀ, ਕਿਉਂਕਿ ਅੱਧਾ ਇੰਚ ਕੱਪੜਾ ਸਟਿਚਿੰਗ ਦੇ ਵਿੱਚ ਆ ਜਾਊਗਾ, ਇਸ ਲਈ ਆਪਾਂ ਰੱਖਿਆ ਹੋਇਆ ਇੱਥੇ 7.5, ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਇੱਥੇ ਕੱਟ ਲਗਾ ਦਾਂਗੇ ਫੋਲਡਿੰਗ ਦਾ, ਤੁਸੀਂ ਦੇਖ ਸਕਦੇ ਹੋ ਆਪਾਂ ਨੇ ਫੋਲਡਿੰਗ ਦਾ ਕੱਟ ਲਗਾਤਾ ਹੋਇਆ। ਇਹ ਫੋਲਡ ਹੋਣ ਦੇ ਆਪਣੇ ਕੱਪੜਾ ਕੰਮ ਆਊਗਾ। ਸੋ ਨਿਸ਼ਾਨੀ ਜਿਹੜੀ ਆਪਾਂ ਨੇ ਵਧਾ ਕੇ ਰੱਖੀ ਸੀ ਜੀ, ਆਪਾਂ ਨੇ ਪਹਿਲਾਂ ਆਪਣਾ ਮੋਢਾ ਰੱਖ ਲੈਣਾ, ਜਿੰਨਾ ਵੀ ਆਪਣਾ ਮੋਢਾ। ਹਾਂਜੀ, ਆਪਣਾ ਮੋਢਾ ਹੈਗਾ 9, ਤਾਂ ਆਪਾਂ ਨੇ ਰੱਖ ਲਿਆ ਹੋਇਆ। ਤੁਸੀਂ ਚਾਹੇ ਤਾਂ ਇਹਨੂੰ ਸਕੇਲ ਦੀ ਮਦਦ ਦੇ ਨਾਲ ਵੀ ਪਾ ਸਕਦੇ ਹੋ ਜੀ। ਤੇ ਆਪਾਂ ਨੇ 9 ਤੇ ਨਿਸ਼ਾਨੀ ਲਾਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਮਾਰਕਾ ਨਹੀਂ ਯੂਜ਼ ਕੀਤਾ, ਕਲਰ ਯੂਜ਼ ਕੀਤਾ ਤਾਂ ਕਿ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਸਮਝ ਆ ਸਕੇ। ਇੱਧਰ ਆਪਾਂ ਨੇ ਦੋ ਪੀਸ ਚੱਕ ਲਏ ਹੋਏ ਨੇ ਤਾਂ ਕਿ ਆਪਣੀਆਂ ਜਿਹੜੀਆਂ ਦੋਨੇ ਬਾਜ਼ੂਆਂ ਨੇ ਉਹਨਾਂ ਦੀ ਕਟਿੰਗ ਹੋ ਸਕੇ। ਲਓ ਜੀ, ਆਪਾਂ ਨੇ ਚੱਕਣੀ ਹੈ ਕੈਂਚੀ ਤੇ ਇਹਨੂੰ ਕੱਟ ਕਰ ਦੇਣਾ। ਕਢਾਈ ਵਾਲੀਆਂ ਬਾਜੂਆਂ ਵੀ ਐਵੇਂ ਕੱਟੀ ਜਾਂਦੀਆਂ ਨੇ, ਉਹ ਕਿਵੇਂ ਕੱਟੀ ਜਾਂਦੀਆਂ ਨੇ ਆਪਾਂ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ, ਉਹਦੇ ਵਿੱਚ ਦਿਖਾ ਦਾਂਗੇ। ਹਾਂਜੀ, ਸੋ ਆਪਣੀ ਕਾਟ ਹੋ ਗਈ ਹੈ ਡਨ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।